ਹਾਂਜੀ ਪ੍ਰੇਮੀ ਜਨੋ, ਗੁਰਸਿੱਖ ਅੱਜ ਬਾਣੀ ਤੋਂ ਬਹੁਤ ਪਛੜ ਰਿਹਾ ਹੈ, ਜਿਹਦੇ ਕਾਰਨ ਸਾਡਾ ਅੱਜ ਕੌਮ ਦਾ ਕੋਈ ਵੀ ਮਸਲਾ ਹੱਲ ਨਹੀਂ ਹੋ ਰਿਹਾ। ਇਹਦਾ ਕਾਰਨ ਇਹ ਹੈ ਕਿ ਅਸੀਂ ਬਾਣੀ ਤੋਂ ਦੂਰ ਚਲੇ ਗਏ। ਅਸੀਂ ਆਪਣਾ ਤੇ ਬੇਗਾਨਾ ਨਹੀਂ ਪਹਿਚਾਣ ਰਹੇ, ਅਸੀਂ ਬੇਗਾਨਿਆਂ ਨੂੰ ਆਪਣੇ ਬਣਾਉਣ ਦੀ ਸਮਰੱਥਾ ਰੱਖਦੇ ਸੀ। ਗੁਰਬਾਣੀ ਦਾ ਫੈਸਲਾ ਹੈ, ਮਹਾਰਾਜ ਕਹਿੰਦੇ ਨਿੰਦਾ ਭਲੀ ਕਿਸੇ ਕੀ ਨਾਹੀ, ਮਨ ਮੁਖ ਮੁਗਧ ਕੁਰਨ, ਮੂੰਹ ਕਾਲੇ ਤਿੰਨ ਨਿੰਦਕਾਂ ਤੇ ਨਰਕੇ ਘੋਰ ਪਵਨ। ਗੁਰਬਾਣੀ ਕਹਿੰਦੀ ਜਿਹੜੀ ਨਿੰਦਿਆ ਬਹੁਤ ਮਾੜੀ। ਅੱਜ ਸਾਡੀ ਕੌਮ ਵਿੱਚ ਜਿਹੜੀ ਨਿੰਦਿਆ ਤੇ ਨਿੰਦਿਆ, ਕੋਈ ਆਗੂ ਚੁਣ ਲਓ, ਪਹਿਲਾਂ ਅਸੀਂ ਬਣਾਉਣ 'ਚ ਸ਼ੇਰ, ਫਿਰ ਉਹਨੂੰ ਥੱਲੇ ਲਾਉਣ 'ਚ ਸ਼ੇਰ। ਅਸੀਂ ਕਿਸੇ ਇੱਕ ਲੈਵਲ 'ਤੇ ਥਿਰ ਹੋ ਕਰਕੇ ਚੱਲੀਏ। ਮੈਂ ਆਪਣੀ ਜ਼ਿੰਦਗੀ 'ਚ ਬਹੁਤ ਸਾਰੀਆਂ ਗੱਲਾਂ ਉਹ ਕਰਦਾ ਜੋ ਜੱਗ ਬੀਤੀਆਂ ਨਹੀਂ ਮੈਂ ਕਰਦਾ, ਮੈਂ ਹੱਡ ਬੀਤੀਆਂ ਕਰਦਾ, ਜੋ ਹੱਡ ਨਾਲ ਬੀਤੀਆਂ ਹੋਣ। ਕਹਿੰਦੇ ਨੇ ਜੋ ਗਲਤੀ ਨਹੀਂ ਕਰਤਾ ਉਹ ਭਗਵਾਨ ਹੋਤਾ ਹੈ, ਜੋ ਗਲਤੀ ਕਰ ਮਾਨ ਜਾਏ ਉਹ ਇਨਸਾਨ ਹੋਤਾ ਹੈ, ਜੋ ਗਲਤੀ ਕਰਨਾ ਮਾਨੇ ਉਹ ਸ਼ੈਤਾਨ ਹੋਤਾ ਹੈ, ਜੋ ਗਲਤੀ ਪਰ ਕਰੇ ਗਲਤੀ ਉਹ ਤੋ ਹੈਵਾਨ ਹੋਤਾ ਹੈ। ਮੈਂ ਕਈ ਵਾਰੀ ਸੋਚਦਾ ਵੀ ਜਿੱਥੇ ਸੰਸਾਰ ਗੁਰੂ ਤੋਂ ਦੂਰ ਜਾਂਦਾ, ਉੱਥੇ ਗੁਰੂ ਨਾਨਕ ਦੀ ਵਿਚਾਰਧਾਰਾ ਤੋਂ ਵੀ ਦੂਰ ਚਲਾ ਜਾਂਦਾ, ਗੁਰੂ ਦੇ ਸਿਧਾਂਤਾਂ ਤੋਂ ਵੀ ਦੂਰ ਚਲਾ ਜਾਂਦਾ। ਜੇ ਕਿਸੇ ਨਗਰੀ ਵਿੱਚ ਗੁਰੂ ਪਾਤਸ਼ਾਹ ਨੂੰ ਅਦਬ ਸਤਿਕਾਰ ਨਹੀਂ ਮਿਲਿਆ, ਜੇ ਗੁਰੂ ਸਾਹਿਬ ਨੂੰ ਅਦਬ ਸਤਿਕਾਰ ਨਹੀਂ ਮਿਲਿਆ, ਤੇ ਉਹਦੇ ਸੇਵਕ ਤੇ ਸਿੱਖ ਨੂੰ ਵੀ ਉਸ ਨਗਰੀ ਚੋਂ ਸਤਿਕਾਰ ਨਹੀਂ ਮਿਲ ਸਕਦਾ। ਮੈਂ ਇੱਕ ਨਗਰ ਦੀ ਕਹਾਣੀ ਦੱਸਾਂਗਾ। ਇੱਕ ਨਾ ਨਾਭੇ ਦੇ ਕੋਲ ਪਿੰਡ ਸ਼ੀਟਾਂ ਵਾਲੀ, ਸ਼ੀਟਾਂ ਵਾਲੀ ਪਿੰਡ ਦਾ ਕੋਈ ਸੱਜਣ ਰਾਹ ਜਾਂਦਾ ਸੜਕ ਤੇ ਡਿੱਗ ਪਿਆ, ਤੇ ਉਸ ਘਰ ਦੀ ਸਥਿਤੀ ਇਹ ਸੀ ਕਿ ਉਹ ਸੱਜਣ ਸ਼ਰਾਬ ਦੀ ਲਲਕ 'ਚ ਹਰੀਜਨ ਬਰਾਦਰੀ ਨਾਲੋਂ ਸੰਬੰਧ ਰੱਖਦਾ ਸੀ। ਸ਼ਰਾਬ ਦਾ ਐਡਾ ਵੱਡਾ ਪਲਿਆਕੜ ਹੋ ਗਿਆ, ਜਿਹਦੇ ਪ੍ਰਥਾਏ ਗੁਰਬਾਣੀ ਦਾ ਫੈਸਲਾ ਮਹਾਰਾਜ ਕਹਿੰਦੇ ਜਿਤ ਪੀਤੇ ਮਤ ਵਿਸਰੇ ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ ਤੇ ਖਸਮੋਂ ਧੱਕੇ ਖਾਏ। ਐਸ ਸਟੇਜ ਤੇ ਜਾ ਕਰਕੇ ਉਹ ਸੱਜਣ ਦੀਆਂ ਤਿੰਨ ਧੀਆਂ ਤੇ ਤਿੰਨ ਧੀਆਂ ਦਾ ਬਾਪ ਤੇ ਇੱਕ ਉਹਦਾ ਜੀਵਨ ਸਾਥੀ, ਸਮਝੋ ਚਾਰ ਮੈਂਬਰਾਂ ਦਾ ਘਰ ਤੇਤੀ ਹਜ਼ਾਰ ਚ ਵੇਚ ਕੇ ਉਹਨੇ ਸ਼ਰਾਬ ਪੀ ਲਈ।
ਐਡਾ ਘਰ ਦਾ ਵਿਰੋਧੀ ਹੋਣ ਦੇ ਨਾਤੇ, ਪਰਿਵਾਰ ਦਾ, ਬੱਚਿਆਂ ਦਾ ਵਿਰੋਧੀ ਹੋਣ ਦੇ ਨਾਤੇ ਜੇ ਜਿਸ ਨਗਰ ਚ ਆਣ ਕੇ ਉਹ ਸ਼ਰਾਬ ਪੀ ਕੇ ਡਿੱਗਿਆ, ਸਾਰੇ ਨਗਰ ਨੇ ਉਹਨੂੰ ਸੰਭਾਲਣਾ ਹੀ ਧਰਮ ਸਮਝ ਲਿਆ ਵੀ ਇਹਨੂੰ ਸੰਭਾਲ ਲਵੋ ਤਾਂ ਧਰਮ ਹੈ। ਤੇ ਜੇ ਕੋਈ ਧਰਮ ਦਾ ਕਰਮ ਕਰ ਰਿਹਾ ਬੰਦਾ, ਕਹਿੰਦੇ ਉਹ ਸਾਰਾ ਆਪੋਜੀਟ, ਉਹਨੂੰ ਤੁਸੀਂ ਅਧਰਮੀ ਬਣਾ ਕੇ ਪੇਸ਼ ਕਰ ਦਿਓ। ਅਧਰਮੀ ਨੂੰ ਧਰਮੀ ਤੇ ਧਰਮੀ ਨੂੰ ਅਧਰਮੀ ਬਣਾ ਦੇਣਾ। ਇਹਦਾ ਕਾਰਨ ਇਹ ਹੁੰਦਾ ਕਿ ਐਸੇ ਖਿਆਲਾਤ ਸਾਡੇ ਅੰਦਰ ਉਦੋਂ ਪੈਦਾ ਹੁੰਦੇ ਨੇ ਜਦੋਂ ਅਸੀਂ ਧਰਮ ਵਿਹੂਣੇ ਹੋ ਜਾਂਦੇ ਹਾਂ। ਜਦੋਂ ਅਸੀਂ ਧਰਮ ਵਿਹੂਣੇ ਹੋ ਜਾਂਦੇ ਹਾਂ, ਸਾਡੇ ਉਲਟ ਡਿਸੀਜਨ, ਸਾਡੇ ਉਲਟ ਫੈਸਲੇ, ਅਸੀਂ ਫਿਰ ਉਹ ਕਰਮ ਕਰਦੇ ਹਾਂ ਜਿਹਦੇ ਨਾਲ ਫਿਰ ਦੋ ਜਹਾਨੀ ਸਾਨੂੰ ਸਨਮਾਨ ਨਹੀਂ ਮਿਲਦਾ, ਨਾ ਲੋਕ ਤੇ ਨਾ ਪਰਲੋਕ। ਜੇ ਲੋਕ ਤੇ ਪਰਲੋਕ ਜੇ ਦੋਨੋਂ ਸਵਾਰਨੇ ਹੋਣ ਤੇ ਸਾਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ। ਸੋ ਮੇਰੀ ਇਹ ਬੇਨਤੀ ਹੈ ਗੁਰਮੁਖ ਪਿਆਰਿਓ, ਜਿੱਥੇ ਅਸੀਂ ਧਰਮ ਕਰਮ ਸਾਰੇ ਕਰਦੇ ਹਾਂ, ਗੁਰੂ ਦੇ ਦਰ ਘਰ ਜਾਣਾ, ਨਤਮਸਤਕ ਹੋਣਾ, ਨਮਸਕਾਰ ਹੋਣਾ, ਗੁਰੂ ਦੀ ਸੇਵਾ ਕਰਨੀ, ਸਿਮਰਨ ਕਰਨਾ, ਨਾਮ ਜਪਣਾ, ਗੁਰੂ ਦੇ ਦਰ ਤੇ ਬਿਨਾਂ ਨਾਗਾ ਨਿਤ ਨੇਮ ਜਾਣਾ, ਅੰਮ੍ਰਿਤ ਛਕ ਕੇ ਜਾਣਾ, ਗੁਰੂ ਦੇ ਧਾਰਨੀ ਹੋ ਕਰਕੇ ਜਾਣਾ, ਤੇ ਫਿਰ ਬੋਲਣਾ ਝੂਠ, ਫਿਰ ਇਹ ਸਾਰਾ ਕੁਛ ਹੀ ਨਿਫਲ ਹੈ। ਜੇ ਤੁਸੀਂ ਸੱਚ ਬੋਲੋਗੇ ਤਾਂ ਗੁਰੂ ਦੇ ਦਰ ਤੇ ਗਿਆ ਵੀ ਸਾਡਾ ਤਾਂ ਹੀ ਪ੍ਰਵਾਨ ਹੈ। ਤੇ ਜੇ ਅਸੀਂ ਝੂਠ ਦੇ ਉਪਾਸ਼ਕ ਬਣ ਜਾਣਾ ਹੈ, ਝੂਠ ਦੀ ਹਾਮੀ ਭਰਨੀ ਹੈ, ਤੇ ਫਿਰ ਸਾਡਾ ਗੁਰੂ ਦੇ ਦਰ ਤੇ ਗਿਆ ਵੀ ਐਡਾ ਸਫਲਾ ਨਹੀਂ ਹੈਗਾ। ਸੋ ਮੇਰੀ ਇਹ ਬੇਨਤੀ ਹੈ ਕਿ ਆਪਾਂ ਇਹ ਸਾਰਿਆਂ ਨੂੰ ਛੱਡ ਕਰਕੇ, ਬਦੀਆਂ ਨੂੰ ਛੱਡ ਕਰਕੇ ਤੇ ਨੇਕੀ ਦੇ ਧਾਰਨੀ ਬਣੀਏ। ਧੰਨ ਮਹਾਂਪੁਰਖ ਹੋਏ ਨੇ ਜਿਨ੍ਹਾਂ ਨੇ ਜਾ ਕਰਕੇ ਗੁਰ ਅਸਥਾਨਾਂ ਦੀਆਂ ਸੇਵਾ ਸੰਭਾਲਾਂ ਕੀਤੀਆਂ ਨੇ, ਔਰ ਉੱਥੇ ਜਾ ਕਰਕੇ ਕੀਤੀਆਂ ਜਿੱਥੇ ਉਹਨਾਂ ਦਾ ਕੋਈ ਆਪਣਾ ਨਹੀਂ ਸੀ, ਗੁਰੂ ਦੀ ਟੇਕ ਤੇ ਕੀਤੀਆਂ, ਤੇ ਗੁਰੂ ਦੀ ਟੇਕ ਉਹਨਾਂ ਤੇ ਕਿਰਪਾ ਵੀ ਕਰਦੀ ਰਹੀ, ਸਾਥ ਦਾਸਰਿਆਂ ਤੇ ਵੀ ਕਰਦੀ, ਹਰ ਕਿਸੇ ਤੇ ਗੁਰੂ ਦੀ ਟੇਕ ਕਿਰਪਾ ਕਰਦੀ। ਤੇ ਜਿਹੜੀ ਗੁਰੂ ਦੇ ਟੇਕ ਤੋਂ ਲਾਂਭੇ ਜਾ ਕਰਕੇ ਸਮਾਜਿਕ ਲੋਕਾਂ ਦਾ ਜਦੋਂ ਅਸੀਂ ਸਹਾਰਾ ਮੰਨ ਲੈਂਦੇ ਹਾਂ ਤੇ ਸਮਾਜਿਕ ਲੋਕ ਇਸ ਤਰ੍ਹਾਂ ਖਿਸਕਣਗੇ, ਉਹ ਸਮਾਜ ਵੀ ਛੱਡ ਦੇਣਗੇ ਤੇ ਰੱਬ ਨੂੰ ਵੀ ਛੱਡ ਦੇਣਗੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰੇ। ਮੇਰੀ ਇੰਨੀ ਕੁ ਬੇਨਤੀ ਹੈ ਕਿ ਜਿੱਥੋਂ ਤੱਕ ਵੀ ਹੋ ਸਕੇ ਆਪਾਂ ਧਰਮ ਕਰਮ ਦੀ ਕਮਾਈ ਕਰੀਏ। ਬਹੁਤ ਮਾਣ ਤੇ ਸਤਿਕਾਰ ਜਦੋਂ ਸੰਗਤ ਬਖਸ਼ਦੀ ਹੈ, ਉਦੋਂ ਮੈਂ ਪਰਮੇਸ਼ਰ ਨਾਲ ਜੁੜਦਾ, ਉਦੋਂ ਮੈਂ ਰੱਬ ਦੇ ਚਰਨਾਂ ਤੇ ਅਸੀਸ ਤੇ ਬੇਨਤੀ ਹੱਥ ਜੋੜ ਕਰਕੇ ਕਰਦਾ ਕਿ ਧੰਨ ਸੱਚੇ ਪਾਤਸ਼ਾਹ, ਇਹ ਜਿਹੜੀ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੋਂ ਮਿਲੀ ਬਖਸ਼ਿਸ਼, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੀ ਮਿਲੀ ਹੋਈ ਕੁੜਤੀ, ਇਹਦੇ ਨਾਲ ਅਸੀਂ ਆਪਣਾ ਜਨਮ ਸਵਾਰ ਲਈਏ, ਲੋਕ ਤੇ ਪਰਲੋਕ ਸਵਾਰ ਲਈਏ, ਗੁਰੂ ਦੀ ਸੇਵਾ ਦੇ ਮਾਰਗ ਦੇ ਪਾਂਧੀ ਬਣੇ ਰਹੀਏ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ ਕਿ ਸਾਡਾ ਸਮਾਜ ਵਿੱਚ ਦਿੱਤਾ ਹੋਇਆ ਹੋਕਾ ਇਹ ਜਿਹੜਾ ਪ੍ਰਵਾਨ ਹੋ ਜਾਵੇ। ਤੇ ਜਿਤਨੀ ਵੀ ਆਪ ਜੀ ਸੰਗਤ ਆਏ ਹੋ ਨਾ, ਗ੍ਰਹਿ ਪ੍ਰਵੇਸ਼ ਗੁਰਮੁਖ ਪਿਆਰੇ ਸੱਜਣ ਬਲਜੀਤ ਸਿੰਘ ਦੇ ਗ੍ਰਹਿ ਵਿਖੇ ਆਏ ਹੋ, ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ। ਸਤਿਗੁਰ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਪਰਿਵਾਰ ਨੇ ਸ਼ੁਕਰਾਨਾ ਕੀਤਾ ਹੈ ਤੇ ਇਸੇ ਤਰ੍ਹਾਂ ਗੁਰੂ ਪਾਤਸ਼ਾਹ ਆਪਣੇ ਦਰੋਂ ਘਰੋਂ ਦਾਤਾਂ ਦੇ ਕਰਕੇ ਨਵਾਜਣ ਤੇ ਲੋਕ ਤੇ ਪਰਲੋਕ ਸਵਾਰਨ। ਪਾਤਸ਼ਾਹ ਕਿਰਪਾ ਕਰਕੇ ਆਪਣੇ ਦਰੋਂ ਘਰੋਂ ਖੁਸ਼ੀਆਂ ਬਖਸ਼, ਬਖਸ਼ ਕੇ ਗੁਰਸਿੱਖੀ ਦੇ ਜੀਵਨ ਦੇ ਧਾਰਨੀ ਬਣਾਉਣ ਜੀ। ਸੋ ਆਓ ਹੁਣ ਪੰਜ ਮਿੰਟ ਨਾਮ ਦੀ ਹਾਜ਼ਰੀ ਲਾਈਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।